ਮੇਰੇ ਡੈਡੀ ਦਾ ਨਾਮ ਕੇਸਰ ਸਿੰਘ ਟਿੱਕੀ, ਮੈਂ ਉਹਨਾਂ ਦੀ ਬੇਟੀ ਆ ਵੱਡੀ ਮਨਪ੍ਰੀਤ ਕੌਰ। ਵੱਖ ਵੱਖ ਕਲਾਕਾਰਾਂ ਨਾਲ ਉਹਨਾਂ ਨੇ ਕੰਮ ਕੀਤਾ ਵਾ, ਜਿਵੇਂ ਕਿ ਚਮਕੀਲੇ ਦੇ ਨਾਲ, ਚਮਕੀਲੇ ਨੂੰ ਬਣਾਉਣ ਵਾਲੇ ਹੀ ਉਹ ਸੀਗੇ। ਚਮਕੀਲੇ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਨਾਲ ਉਹੀ ਰਹੇ ਨੇ।
ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਹੈ ਜੀ।
ਅ, ਬਾਈ ਜੀ, ਆਪਣਾ ਪਹਿਲਾਂ ਨਾਮ ਦਾ ਜ਼ਿਕਰ ਕਰ ਦਿਓ।
ਜੀ, ਮੇਰਾ ਨਾਮ ਪ੍ਰਭ ਚਮਕੀਲਾ ਹੈ ਜੀ।
ਪ੍ਰਭ ਚਮਕੀਲਾ।
ਹਾਂਜੀ,
ਅ, ਮਿੱਤਰਾ, ਇਹ ਨਾਮ ਤੁਹਾਡਾ ਪ੍ਰਭ ਚਮਕੀਲਾ ਕਿੱਦਾਂ ਪੈ ਗਿਆ?
ਇਹ ਉਸਤਾਦ ਜੀ ਨੇ ਰੱਖਿਆ ਜੀ, ਉਸਤਾਦ ਕੇਸਰ ਸਿੰਘ ਟਿੱਕੀ ਜੀ ਨੇ।
ਜੀ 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 ਜੀ।
ਇਹ ਸਭ ਤੋਂ ਪਹਿਲਾਂ ਮੇਰੇ ਉਸਤਾਦ ਜੀ ਮੈਨੂੰ ਕਹਿੰਦੇ ਕਿ ਪੁੱਤ, ਤੇਰੀ ਆਵਾਜ਼ ਸ਼ਕਲ ਟੱਚ ਕਰਦੀ ਹੈ ਚਮਕੀਲਾ ਜੀ ਨਾਲ, ਤਾਂ ਤੈਨੂੰ ਦੁਨੀਆ ਨੇ ਹੱਥਾਂ ਤੇ ਚੱਕ ਲੈਣਾ, ਤੂੰ ਇਹ ਲਾਈਨ 'ਚ ਆ। ਤੇ ਮੈਨੂੰ ਮੈਨੂੰ ਇਹ ਪਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਕਮੈਂਟ ਮਾੜੇ ਕੀਤੇ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਣੇ। ਪਰ ਆਖਿਰ ਕੀ ਇੱਕ ਸਾਲ ਤਿੰਨ ਮਹੀਨੇ ਮੈਂ ਉਸਤਾਦ ਜੀ ਨਾਲ ਰਿਹਾ ਵਾਂ। ਇੱਕ ਸਾਲ ਤਾਂ ਮੈਂ ਮੰਨਿਆ ਹੀ ਨਹੀਂ ਕਿ ਨਹੀਂ, ਮੈਂ ਗਾਉਣਾ ਹੀ ਨਹੀਂ ਆ। ਪਰ ਉਸਤਾਦ ਜੀ ਨੇ ਮੈਨੂੰ ਇਹੀ ਕਹਿੰਦੇ ਕਿ ਪੁੱਤ, ਤੂੰ ਹੁਣ ਵੀ ਮੰਨ ਜਾ, ਮੇਰਾ ਫਾਇਦਾ ਲੈ ਲੈ, ਮੈਨੂੰ ਬਹੁਤ ਕਲਾਕਾਰ ਜਾਣਦੇ ਆ, ਤੇਰਾ ਇੱਕ ਵੀ ਗੀਤ ਆ ਗਿਆ ਉਹਨਾਂ ਕੋਲ ਮੈਂ ਪ੍ਰਮੋਸ਼ਨ ਕਰਵਾ ਦਾਂਗਾ। ਚਲੋ, ਮੈਂ ਇੱਕ ਵੀਡੀਓ ਇੰਸਟਾਗ੍ਰਾਮ ਤੇ ਪਾਈ, ਉਹ ਬਹੁਤ ਪਪੂਲਰ ਹੋਈ, ਤਾਂ ਦੁਨੀਆ ਨੇ ਪਿਆਰ ਵੀ ਬਹੁਤ ਕੀਤਾ। ਤੇ ਸਭ ਤੋਂ ਪਹਿਲਾਂ ਮੈਂ ਬਹੁਤ ਲੋਕੀ ਮੈਨੂੰ ਮਿਲਣ ਵੀ ਆਏ, ਕਹਿਣ ਲੱਗੇ ਕਿ ਬਈ ਤੇਰਾ ਜਿਵੇਂ ਸ਼ਕਲ ਰਲਦੀ ਹੈ, ਤੂੰ ਆਪਣਾ ਨਾਮ ਚਮਕੀਲਾ ਚਮਕੀਲੇ ਤੇ ਰੱਖ। ਤੇ ਮੇਰਾ ਨਾਮ ਪਹਿਲਾਂ ਪ੍ਰਭ ਅਜਨਾਲਾ ਰੱਖਿਆ ਸੀ, ਕਿਉਂਕਿ ਪ੍ਰਭ ਮੇਰੇ ਮਾਂ-ਬਾਪ ਨੇ ਨਾਮ ਰੱਖਿਆ, ਉਹਨੂੰ ਮੈਂ ਚੇਂਜ ਨਹੀਂ ਕਰ ਸਕਦਾ। ਅਜਨਾਲਾ ਮੇਰਾ ਏਰੀਆ ਵਾ, ਪਿੰਡ ਮੇਰਾ ਰਾਜੀਆਂ, ਤਾਂ ਪ੍ਰਭ ਅਜਨਾਲਾ ਨਾਮ ਰੱਖਿਆ ਸੀ। ਪਰ ਦੁਨੀਆ ਦੇ ਕਹਿਣ ਤੇ ਮੈਂ, ਦੁਨੀਆ ਕਹਿਣ ਲੱਗੀ ਕਿ ਨਹੀਂ ਵੀਰੇ ਬਈ ਤੇਰਾ ਚਿਹਰਾ ਜੇ ਰਲਦਾ, ਜੇ ਤੁਸੀਂ ਗਾਉਣਾ ਚਮਕੀਲਾ ਵਾ ਤੇ ਤੁਸੀਂ ਆਪਣਾ ਨਾਮ ਵੀ ਚਮਕੀਲੇ ਦੇ ਨਾਮ ਤੇ ਰੱਖੋ। ਤਾਂ ਫਿਰ ਮੈਨੂੰ ਰੱਖਣਾ ਹੀ ਪਿਆ।
ਅ, ਬਾਈ ਜੀ, ਚਮਕੀਲਾ ਸਾਹਿਬ ਦਾ ਗੀਤ ਇੱਕ ਪਲੇ ਕਰ ਦਿਓ, ਸਤਾਈ ਅੰਤਰਾ।
ਠੀਕ ਆ ਜੀ, ਮੈਂ ਧਾਰਮਿਕ ਗੀਤ ਤੋਂ ਸਟਾਰਟ ਕਰਦਾ ਜੀ।
ਜੀ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਹਾਏ ਇੱਕੋ ਰਾਮ ਰਹੀਮ ਆਏ ਗੱਲ ਬੈ ਸਮਝਾਉਂਦਾ, ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਬਾਈ ਜੀ ਬਹੁਤ ਬਹੁਤ ਵਧੀਆ ਹੈ ਨਾ। ਤੇ ਚਮਕੀਲਾ ਸਾਹਿਬ ਦੇ ਸਾਰੇ ਗੀਤ ਯਾਦ ਆ?
ਨਹੀਂ, ਸਾਰੇ ਤਾਂ ਬਹੁਤ ਜ਼ਿਆਦੇ ਆ ਜੀ।
ਹਾਂਜੀ।
ਹਾਂਜੀ
ਤੇ ਚਲੋ ਤੁਹਾਡੇ ਆਪਣੇ ਕਿੰਨੇ ਗੀਤ ਆ ਚੁੱਕੇ ਆ ਮਾਰਕੀਟ ਦੇ ਵਿੱਚ?
ਜੀ, ਮੇਰਾ ਸਭ ਤੋਂ ਪਹਿਲਾ ਗੀਤ ਆਇਆ ਵਾ ਟਕੂਆ ਟੂ, ਜੋ ਕਿ ਪਲੈਨਿੰਗ ਟੌਪਿਕ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਦਾ ਸੀ।
ਜੀ ਜੀ।
ਔਰ ਇੱਕ ਮੇਰਾ ਗੀਤ ਕੱਲ੍ਹ ਆ ਰਿਹਾ, ਪੰਜਾਬ ਸਾਡੇ ਦੇ ਤਿੰਨ ਸੀ ਗੱਭਰੂ, ਇੱਕ ਸਾਲ ਸੀ ਮਾਰੇ, ਦੁਨੀਆ ਸਾਰੀ ਹਿਲਾ ਕੇ ਰੱਖਤੀ, ਦਿਨੇ ਵਿਖਾਉਂਦੇ ਤਾਰੇ।
ਜੀ
ਇਹ ਅਕਸਰ ਹੀ ਤੁਸੀਂ ਜਾਣਦੇ ਹੋ ਸਿੱਧੂ ਵੀਰੇ ਦਾ ਕਿੰਨਾ ਨਾਮ ਆ, ਆਪਣੇ ਪੰਜਾਬ ਦਾ ਨਾਮ ਉੱਚਾ ਕੀਤਾ।
ਜੀ ਜੀ ਜੀ। ਆ ਕਿਹੜੇ ਕਿਹੜੇ ਤਿੰਨ ਨੌਜਵਾਨ ਕੀਤਾ ਜੀ ਤੁਸੀਂ ਜ਼ਿਕਰ ਕਰਦੇ ਹੋ, ਜ਼ਿਕਰ ਉਹਨਾਂ ਦਾ ਵੀ?
ਇੱਕ ਤਾਂ ਸਿੱਧੂ ਵੀਰਾ ਸੀ ਜੀ, ਸਿੱਧੂ ਮੂਸੇਵਾਲਾ, ਇੱਕ ਦੀਪ ਸਿੱਧੂ, ਇੱਕ ਭਲਵਾਨ ਮੁੰਡਾ ਦੀਪ ਅੰਬੀਆਂ।
ਜੀ, ਸਿੱਧੂ ਮੂਸੇਵਾਲਾ। ਜੀ। ਦੀਪ ਸਿੱਧੂ। ਹਾਂਜੀ, ਦੀਪ ਅੰਬੀਆਂ।
ਹਾਂਜੀ ਹਾਂਜੀ, ਇਹਨਾਂ ਤਿੰਨਾਂ ਦਾ ਜ਼ਿਕਰ ਕੀਤਾ ਹੈ।
ਜੀ ਜੀ ਜੀ। ਹਾਂਜੀ ਬਾਈ ਜੀ, ਬਹੁਤ ਵਧੀਆ, ਪੂਰੇ ਰਿਜ਼ਲਟ ਇਹਨਾਂ ਦਾ ਪੂਰਾ ਵਧੀਆ ਰਿਹਾ ਹੈ ਨਾ। ਅੱਛਾ, ਟਿੱਕੀ ਸਾਹਿਬ ਦਾ ਜ਼ਿਕਰ ਆਪਾਂ ਕਰਦੇ ਸੀਗੇ ਹੈ ਨਾ, ਉਸਤਾਦ ਜੀ ਨਾਲ ਕਿੰਨਾ ਸਮਾਂ ਰਹੇ ਤੁਸੀਂ?
ਹਾਂਜੀ, ਇੱਕ ਸਾਲ ਤਿੰਨ ਮਹੀਨੇ ਮੈਂ ਇਹਨਾਂ ਦੇ ਨਾਲ ਰਿਹਾ ਔਰ ਕਿਸੇ ਟਾਈਮ ਇਹ ਮੇਰੇ ਘਰ ਵੀ ਆ ਜਾਂਦੇ ਸੀ ਔਰ ਮੈਨੂੰ ਇਹਨਾਂ ਜਿਹੜੇ ਰਿਆਜ਼ ਕਰਵਾਈ ਆ, ਤਿੰਨ ਮਹੀਨੇ ਮੇਰੀ ਪੂਰੀ ਲਗਾਤਾਰ ਇਹਨਾਂ ਨੇ ਪ੍ਰੈਕਟਿਸ ਕਰਵਾਈ ਆ।
ਜੀ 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 ਜੀ
ਬਹੁਤ ਘੈਂਟ, ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਇਹ ਇਨਸਾਨ ਮਿਲਿਆ ਕਿ ਜਿਹੜਾ ਇੰਨਾ ਮੇਰਾ ਸਾਥ ਦਿੱਤਾ। ਨਹੀਂ ਤੇ ਮੈਨੂੰ ਕਹਿੰਦੇ ਸੀ, ਪੁੱਤ ਵੇਖ ਸੱਤ ਜ਼ਿਲ੍ਹੇ ਛੱਡ ਕੇ ਆਇਆ ਮੈਂ ਤੇਰੇ ਮਗਰ।
ਜੀ ਜੀ ਜੀ
ਵੈਸੇ ਬਜ਼ੁਰਗ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਉਹ ਮੈਨੂੰ ਰਿਆਜ਼ ਕਰਾਉਂਦੇ ਸੀ। ਨਾ ਕਿ ਉਹਨਾਂ ਦੀ ਤਬੀਅਤ ਸਹੀ ਸੀ, ਪਰ ਫਿਰ ਵੀ ਉਹ ਜਿਹੜੀ ਉਹਨਾਂ ਨੇ ਰਿਆਜ਼ ਕਰਾਉਂਦੇ ਸੀ ਨਾ ਚਮਕੀਲਾ ਜੀ ਨੂੰ ਓਰੀਜਨਲ ਤਾਲ 'ਤੇ, ਉੱਦਾਂ ਹੀ ਮੈਨੂੰ ਉਹਨਾਂ ਰਿਆਜ਼ ਕਰਾਉਂਦੇ ਰਹੇ। ਉਹਨਾਂ ਦੀ ਤਬੀਅਤ ਬਿਲਕੁਲ ਖਰਾਬ ਸੀ, ਪਰ ਫਿਰ ਵੀ ਉਹ ਢੋਲਕ ਮਾੜੀ ਚੰਗੀ ਮੇਰੇ ਨਾਲ ਜ਼ਰੂਰ ਵਜਾਉਂਦੇ ਸੀ, ਥੱਕ ਵੀ ਜਾਂਦੇ ਸੀ ਜਲਦੀ।
ਜੀ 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 ਜੀ। ਬਾਈ ਜੀ, ਟਿੱਕੀ ਦੇ ਜਾਣ ਤੋਂ ਬਾਅਦ ਹੈ ਨਾ ਤੇ ਮਨ ਕਿੰਨਾ ਕੁ ਟੁੱਟਿਆ?
ਹਾਂਜੀ, ਇਹਦਾ ਤੁਸੀਂ ਜਦੋਂ ਇਹਨਾਂ ਦਾ ਭੋਗ ਸੀ, ਤੁਸੀਂ ਦੇਖ ਹੀ ਲਿਆ ਜਦੋਂ ਜੀ, ਬਹੁਤ ਜ਼ਿਆਦਾ ਮਨ ਟੁੱਟਾ ਜੀ।
ਹਾਂਜੀ। ਤੇ ਉਸ ਤੋਂ ਬਾਅਦ ਦੇ ਵਿੱਚ ਟਿੱਕੀ ਵਾਂਗੂ ਕੋਈ ਖੜਾ ਨਾਲ ਤੁਹਾਡੇ ਆ ਕੇ?
ਹਾਂਜੀ, ਮੇਰੇ ਪਿੰਡ ਦੇ ਬੰਦੇ ਆ, ਮੇਰਾ ਪਿੰਡ ਦਾ ਸਰਪੰਚ ਆ ਦਿਲਸ਼ੇਰ, ਔਰ ਉਹਨਾਂ ਦੇ ਰਿਸ਼ਤੇਦਾਰ ਆ ਸਤਨਾਮ ਸਿੰਘ, ਤਾਂ ਉਹ ਮੈਨੂੰ ਅੱਗੇ ਲੈ ਕੇ ਆ ਰਹੇ ਆ।
ਜੀ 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 ਜੀ
ਉਹਨਾਂ ਨੇ ਮੇਰੇ ਗੀਤ ਕਰਵਾ ਰਹੇ। ਇੱਕ ਪਹਿਲਾ ਗੀਤ ਉਹਨਾਂ ਨੇ ਮੇਰਾ ਕਰਵਾਇਆ ਟਕੂਆ ਟੂ, ਜਿਹਦਾ ਕਿ ਟੌਪਿਕ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਦਾ ਸੀ।
ਜੀ ਜੀ
ਔਰ ਜਿਹੜਾ ਹੁਣ ਗੀਤ ਮੇਰਾ ਕੱਲ੍ਹ ਰਿਲੀਜ਼ ਹੋਣ ਜਾ ਰਿਹਾ ਵਾ ਸੋਲਾਂ ਤਰੀਕ ਨੂੰ, ਦਿਨ ਵੀਰਵਾਰ, ਇਹ ਹੈਗਾ ਅੱਤਵਾਦੀ।
ਜੀ ਜੀ ਜੀ।
ਇਹ ਆਪਣੇ ਪੰਜਾਬ ਦੇ ਹੱਕ 'ਚ ਗੱਲ ਲਿਖੀ ਗਈ ਆ। ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਕਹਿੰਦੇ ਕਿ ਪੁੱਤ, ਜਿੰਨੇ ਵੀ ਕਲਾਕਾਰ ਆ ਸਾਰੇ ਆਪਣੇ ਕਿਸਾਨਾਂ ਦੇ ਗੀਤ ਲਿਖ ਰਹੇ ਆ, ਤੇ ਆਪਾਂ ਵੀ ਕੁਛ ਇਹੋ ਜਿਹਾ ਲੈ ਕੇ ਆਉਣਾ ਚਾਹੀਦਾ ਵਾ। ਤਾਂ ਉਹ ਫਿਰ ਮੈਂ ਗੀਤ ਨੂੰ ਅਗਲੇ ਦਿਨ ਹੀ ਇਹ ਗੀਤ ਲਿਖ ਦਿੱਤਾ ਸੀ।
ਅ, ਬਾਈ ਜੀ, ਟਿੱਕੀ ਉਸਤਾਦ ਦੀ ਹੈ ਨਾ ਬੜੇ ਕਲਾਕਾਰਾਂ ਨਾਲ ਉਹਨਾਂ ਨੇ ਢੋਲਕ ਵਜਾਈ ਆ, ਉਹਨਾਂ ਦੀ ਯਾਦ ਦੇ ਵਿੱਚ ਕੋਈ ਗੀਤ ਤਿਆਰ ਕਰ ਰਹੇ ਹੋ?
ਹਾਂਜੀ ਹਾਂਜੀ, ਬਸ ਇੱਕ ਦੋ ਮੇਰੇ ਗੀਤ ਹੋਰ ਕੱਲ੍ਹ ਮੈਂ ਕਰਕੇ ਆਇਆ, ਡੱਬ ਕਰਕੇ ਆਇਆ ਵਾਂ।
ਜੀ
ਬਸ ਮੈਂ ਆਪਣੇ ਹੁਣ ਉਸਤਾਦ ਜੀ ਤੇ ਉਹਨਾਂ ਦੇ ਜਿਹੜਾ ਮੇਰਾ ਪਹਿਲਾ ਗੀਤ ਆ ਨਾ ਟਕੂਆ ਟੂ, ਉਹਦੇ ਵਿੱਚ ਮੈਂ ਆਪਣੇ ਉਸਤਾਦ ਜੀ ਦਾ ਜ਼ਿਕਰ ਕੀਤਾ ਵਾ।
ਜੀ।
ਤਾਂ ਹੁਣ ਬਹੁਤ ਜਲਦੀ ਮੈਂ ਆਪਣੇ ਉਸਤਾਦ ਜੀ ਤੇ ਦਰਦ ਭਰਿਆ ਗੀਤ ਲੈ ਕੇ ਆ ਰਿਹਾ। ਹਾਂਜੀ,
ਪ੍ਰਭ ਚਮਕੀਲਾ ਜੀ, ਕਿਹੜੇ ਕਿਹੜੇ ਸੱਜਣਾ ਦਾ ਸਾਥ ਆ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ ਦਾ ਬਹੁਤ ਜ਼ਿਆਦਾ ਸਾਥ ਸੀ ਮੈਨੂੰ, ਬਹੁਤ ਕਲਾਕਾਰਾਂ ਨਾਲ ਵੀ ਮਿਲਾਇਆ ਉਹਨਾਂ ਨੇ, ਔਰ ਮੇਰੇ ਨਾਲ ਜਿੱਥੋਂ ਮੈਨੂੰ ਨਹੀਂ ਪਤਾ ਲੱਗਦਾ, ਉਹਨਾਂ ਨੇ ਮੈਨੂੰ ਨੌਲੇਜ ਵੀ ਦਿੱਤੀ ਗਾਇਕੀ ਬਾਰੇ।
ਜੀ ਜੀ ਜੀ
ਪਹਿਲਾਂ ਮੈਨੂੰ ਕੋਈ ਨੌਲੇਜ ਨਹੀਂ ਸੀ। ਔਰ ਮੇਰੇ ਪਿੰਡ ਦੇ ਮੁੰਡੇ ਮੇਰੇ ਨਾਲ, ਸਰਪੰਚ ਦਿਲਸ਼ੇਰ ਨਾਮ ਉਹਨਾਂ ਦਾ, ਤਾਂ ਉਹ ਮੇਰੇ ਨਾਲ ਬਹੁਤ ਮਦਦ ਕਰ ਰਹੇ ਆ। ਔਰ ਉਹਨਾਂ ਦੇ ਇੱਕ ਰਿਸ਼ਤੇਦਾਰ ਆ ਸਤਨਾਮ ਸਿੰਘ, ਉਹਨਾਂ ਦੇ YouTube channel ਤੇ ਮੇਰੀਆਂ ਵੀਡੀਓ ਆ ਰਹੀ ਆ। ਐਮ ਐਸ ਆਰ ਪ੍ਰੋਡਕਸ਼ਨ ਸਾਡਾ YouTube channel ਆ, ਉੱਤੇ ਮੇਰੇ ਗੀਤ ਨਵੇਂ ਤੋਂ ਨਵੇਂ ਤੁਹਾਨੂੰ ਦੇਖਣ ਨੂੰ ਮਿਲਣਗੇ।
ਅ, ਬਾਈ ਜੀ, ਇੱਕ ਗੀਤ ਕੋਈ ਵੀ ਸਾਂਝਾ ਕਰ ਦਿਓ ਆਪਣਾ, ਤੁਸੀਂ ਆਪਣਾ।
ਹਾਂਜੀ, ਮੈਂ ਆਪਣਾ ਗੀਤ ਕਰ ਰਿਹਾ ਜਿਹੜਾ ਮੇਰਾ ਕੱਲ੍ਹ ਆ ਰਿਹਾ, ਇਹ ਬਿਲਕੁਲ ਪੰਜਾਬ ਦੇ ਹੱਕ 'ਚ ਆ। ਜ਼ਮੀਨ ਸਾਡੀ ਤੇ ਕਬਜ਼ਾ ਕਰਦੇ ਜਿਵੇਂ ਹੁੰਦੀ ਸਰਕਾਰੀ, ਧੱਕੇ ਨਾਲ ਅੱਤਵਾਦੀ ਦੱਸਦੇ ਗੱਲ ਸਰਕਾਰ ਦੀ ਮਾੜੀ। ਭਗਤ ਸਿੰਘ ਨੇ ਚੌਵੀ ਸਾਲ ਦੀ ਜਾਨ ਦੇਸ ਤੋਂ ਵਾਰੀ, ਅੱਜ ਵੀ ਅਮਰ ਸ਼ਹੀਦ ਹੋ ਗਿਆ ਜਿੰਦੀ ਲਾਸ਼ ਅਸੀਂ ਸਾੜੀ। ਅੱਜ ਵੀ ਅਮਰ ਸ਼ਹੀਦ ਹੋ ਗਿਆ ਜਿੰਦੀ ਲਾਸ਼ ਅਸੀਂ ਸਾੜੀ। ਹੋ ਕਰੋਨਾ ਕਹਿ ਕੇ ਦੇਸ਼ ਸਾਰੇ ਦੇ ਅੰਦਰ ਲੋਕ ਸੀ ਤਾੜੇ, ਫਸਲ ਸਾਡੀ ਤੇ ਕਈ ਇਹਨਾਂ ਨੇ ਕਾਨੂੰਨ ਬਣਾ ਤੇ ਮਾੜੇ। ਗੁਰੂ ਘਰਾਂ ਦੇ ਅੰਗ ਸੀ ਪਾੜੇ, ਸਿੱਖ ਇਹਨਾਂ ਨੇ ਸਾੜੇ। ਪ੍ਰਭ ਸਿਆਂ ਗੱਲ ਸੱਚ ਕਹੀ ਨਾ ਦਿਨ ਅੱਜ ਦੇ ਮਾੜੇ, ਪ੍ਰਭ ਸਿਆਂ ਗੱਲ ਸੱਚ ਕਹੀ ਨਾ ਦਿਨ ਅੱਜ ਦੇ ਮਾੜੇ। ਹੋ ਚੰਗਾ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ। ਜਿਵੇਂ ਤੁਸੀਂ ਮੇਰੇ ਟਕਵੇ ਟੂ ਨੂੰ ਪਿਆਰ ਦਿੱਤਾ, ਐਵੇਂ ਇਸ ਗੀਤ ਨੂੰ ਵੀ ਦਿਓ। ਬਹੁਤ ਉਮੀਦ ਆ ਕਿ ਮੇਰਾ ਤੁਸੀਂ ਸਾਥ ਦਿਓਗੇ। Thank you ਵੀਰੇ।
ਕੋਠੀ ਦੇ ਅੰਦਰ ਐ ਸੀ ਜੀ, ਜਦੋਂ ਡੈੱਡ ਬੋਡੀ ਆਈਆਂ ਨੇ, ਉਹਨਾਂ ਦਾ ਜਿਹੜੇ ਕਮਰੇ 'ਚ ਡੈੱਡ ਬੋਡੀ ਪਈਆਂ ਸੀ, ਉਹਦਾ ਤਾਂ ਉਹਨਾਂ ਨੇ ਲੋਕ ਤੋੜਿਆ ਸੀ ਪੁਲਿਸ ਵਾਲਿਆਂ ਨੇ, ਚਾਬੀਆਂ ਥਾਣੇ ਪਈਆਂ ਸੀ।
ਜੀ। ਜੀ। ਜੀ।
ਤੇ ਫਿਰ ਵੀ ਜੇ ਚਲੋ ਇੱਕ ਗੱਲ ਇੱਕ ਆਪਾਂ ਇਹੀ ਮੰਨ ਲੈਂਦੇ ਆ ਵੀ ਜੇ ਉਹਨਾਂ ਨੇ ਇਹ ਸੀਨ ਪਾਇਆ ਹੈ, ਤੇ ਕੋਈ ਵੀ ਮਾਂ ਪਿਓ ਇਦਾਂ ਦਾ ਨਹੀਂ ਹੁੰਦਾ ਕਿ ਜਿਹੜਾ ਧੀ ਜਵਾਈ ਦੀ ਲਾਸ਼ ਪਈ ਹੋਵੇ ਤੇ ਇਦਾਂ ਦੇ ਕੰਮ ਕਰੇ।
ਜੀ, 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 ਜੀ। ਜੀ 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 ਉਹ ਸੀਨ ਦੇਖ ਕੇ ਤੁਹਾਡਾ ਮਨ ਕਿੰਨਾ ਕੁ ਦੁਖੀ ਹੋਇਆ?
ਹਾਂਜੀ। ਬਹੁਤ ਬਹੁਤ ਜ਼ਿਆਦਾ ਦੁਖੀ। ਇਸ ਗੱਲ ਲਈ ਅਸੀਂ ਇਮਤਿਆਜ਼ ਅਲੀ ਖਾਨ ਨੂੰ ਮਿਲਣਾ ਚਾਹੁੰਦੇ ਆ।
ਜੀ।